ਇਹਦੇ 'ਚ ਇੱਕ ਸੰਦੀਪ ਕੁੰਨਰ ਨਾਮ ਦਾ ਇਹ ਮੁੰਡਾ ਸੀਗਾ, ਜਿਹੜਾ ਕਾਫੀ ਦੇਰ ਤੋਂ ਸਾਨੂੰ ਵਾਂਟਡ ਸੀਗਾ। ਜਿਹੜਾ ਇਹਦਾ ਕੇਸ ਦੀ ਹਿਸਟਰੀ ਹੈ ਕਿ 26 ਮਈ ਨੂੰ ਇੱਕ ਫੇਸ 1 ਪੁਲਿਸ ਸਟੇਸ਼ਨ ਦੇ ਅੰਦਰ ਇੱਕ ਮਰਡਰ ਹੁੰਦਾ ਹੈ। ਉੱਥੋਂ ਦੋ ਬੰਦੇ ਸੀ ਇਹ, ਇੱਕ ਬਬਲੂ ਨਾਮ ਦਾ ਤੇ ਇੱਕ ਇਹ ਸੰਦੀਪ। ਬਬਲੂ ਜਿਹੜਾ ਸੀਗਾ ਉਹ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਇਹ ਸੰਦੀਪ ਪਿੱਛੇ ਬੈਠਾ, ਇਹਨੇ ਉਸ ਤੇ ਫਾਇਰ ਕਰਕੇ ਉਹਦਾ ਮਰਡਰ ਕਰ ਦਿੱਤਾ ਸੀ। ਉਸੇ ਦਿਨ ਤੋਂ ਅਸੀਂ ਇਹਨੂੰ ਲੱਭਣ ਤੇ ਲੱਗੇ ਹੋਏ ਸੀਗੇ। ਜਿਹੜਾ ਦੂਸਰਾ ਪਹਿਲਾ ਜਿਹੜਾ ਡਰਾਈਵਰ ਸੀਗਾ ਮੋਟਰਸਾਈਕਲ ਦਾ, ਉਹਨੂੰ ਅਸੀਂ ਬਦਾਯੂੰ ਡਿਸਟ੍ਰਿਕਟ ਯੂਪੀ ਤੋਂ ਤਕਰੀਬਨ 5-6 ਦਿਨ ਪਹਿਲਾਂ ਅਰੈਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਇਹਨੂੰ ਡਿਵੈਲਪ ਕਰ ਰਹੇ ਸੀਗੇ। CIA incharge ਸਾਹਿਬ ਦੇ ਹੱਥ ਜਿਹੜੀ ਇਨਫੋਰਮੇਸ਼ਨ ਲੱਗੀ ਸੀ ਕਿ ਪਿਛਲੇ 2-3 ਦਿਨਾਂ ਤੋਂ ਤਕਰੀਬਨ ਇਹ ਬੰਦਾ ਇਸ ਰੀਜਨ 'ਚ ਲਖਨੌਰ 'ਚ ਸਾਨੂੰ ਦਿਖ ਰਿਹਾ ਸੀਗਾ। 3 ਦਿਨ ਤੋਂ ਪਿਛਲਿਆਂ ਤੋਂ ਬਾਰ-ਬਾਰ ਇਹਦੀ ਇਨਫੋਰਮੇਸ਼ਨ ਆ ਰਹੀ ਸੀ, ਕਦੀ ਲੋਕੇਸ਼ਨ ਲੈ ਰਹੇ ਸੀ, ਕੁਝ ਕਰ ਰਹੇ ਸੀ, ਬਟ ਇਹ ਸਾਡੇ ਹੱਥ ਨਹੀਂ ਆ ਰਿਹਾ ਸੀ। ਅੱਜ ਸ਼ਾਮੀ ਜਿਹੜਾ ਹੈਗਾ ਇਹ ਕਿਸੇ ਨੂੰ ਕੋਈ ਵੀ ਜਾਂ ਤਾਂ ਜਿੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਨਸ਼ਾ ਫੜਾਉਣ ਆਇਆ ਸੀਗਾ ਤੇ ਉਸਦੇ ਜਦੋਂ ਇੱਥੇ ਦਿਖਿਆ ਤਾਂ CIA ਦੀ ਟੀਮ ਨੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹਨੇ ਇਹਨਾਂ ਤੇ ਇੱਕ ਫਾਇਰ ਕਰਕੇ ਅੰਦਰ ਇੱਧਰ ਪਿੱਛੇ ਨਿਕਲ ਗਿਆ। ਉਸ ਤੋਂ ਬਾਅਦ ਜਿਹੜਾ ਹੈ CIA ਦੀ ਟੀਮ ਵੱਲੋਂ ਦੁਬਾਰਾ ਫਾਇਰਿੰਗ, ਹਵਾਈ ਫਾਇਰਿੰਗ ਵੀ ਕੀਤੀ ਗਈ ਇਹਨੂੰ ਵਾਰਨਿੰਗ ਦੇਣ ਲਈ, ਪਰ ਫਿਰ ਇਹਨੇ ਅੰਦਰੋਂ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਜਿਹੜੀ ਹੈਗੀ ਲੈਗ ਸ਼ਾਟ ਹੋਇਆ, ਲੱਤ ਦੇ ਵਿੱਚ ਇਹਦੇ ਫਾਇਰ ਲੱਗਿਆ ਤੇ ਉਸ ਤੋਂ ਬਾਅਦ ਇਹਨੂੰ ਹੁਣ 6 ਫੇਸ ਹਸਪੀਟਲ ਦੇ ਵਿੱਚ ਦਾਖਲ। ਤਕਰੀਬਨ ਸੱਤ FIR ਜਿਹੜੀਆਂ ਹੁਣ ਤੱਕ ਸਾਨੂੰ ਪਤਾ ਹੈਗੀਆਂ ਤੇ ਪਹਿਲਾਂ ਇੱਕ ਮਰਡਰ ਦੀ FIR ਵੀ ਦਰਜ ਸੀਗੀ, ਜਿਹੜਾ ਮੋਹਾਲੀ ਇੱਕ ਫੇਸ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ 26 ਤਰੀਕ ਨੂੰ ਮਰਡਰ ਹੋਇਆ ਤਾਂ ਦੂਜਾ ਮਰਡਰ ਸੀਗਾ। ਉਸ ਤੋਂ ਪਹਿਲਾਂ ਇਹਦੇ ਉੱਪਰ ਰੇਪ ਦਾ ਪਰਚਾ, ਪੌਕਸੋ ਐਕਟ ਦਾ ਪਰਚਾ ਵੀ ਹੈਗਾ, ਲੜਾਈ ਝਗੜੇ ਦੇ ਪਰਚੇ, ਈਵਨ ਕਿਡਨੈਪਿੰਗ ਦਾ ਪਰਚਾ ਵੀ ਹੈਗਾ। ਉਸ ਤੋਂ ਇਲਾਵਾ ਡਰੱਗਸ ਦਾ ਇੱਕ ਪਰਚੇ ਦੇ ਵਿੱਚ ਹਿਮਾਚਲ ਦੇ ਵਿੱਚ ਇਹ ਵਾਂਟਡ ਹੈ।